Waheguru ji ਕਾ Khalsa, Waheguru Ji Ki Fateh। ਅੱਜ ਅਸੀਂ ਗੱਲ ਕਰਾਂਗੇ ਗੁਰੂ ਗੋਬਿੰਦ ਸਿੰਘ ਜੀ ਦੇ ਤੀਰ ਅੰਦਾਜ਼ ਦੇ ਬਾਰੇ ਵਿੱਚ। ਗੁਰੂ ਗੋਬਿੰਦ ਸਿੰਘ ਜੀ ਬਹੁਤ ਮਹਾਨ ਯੋਧੇ ਸਨ ਅਤੇ ਉਹਨਾਂ ਦਾ ਤੀਰ ਅੰਦਾਜ਼ੀ ਦਾ ਹੁਨਰ ਬਹੁਤ ਉੱਚਾ ਸੀ। ਉਹ ਇੱਕੋ ਵਾਰ ਵਿੱਚ ਪੰਜ ਤੀਰ ਚਲਾ ਸਕਦੇ ਸਨ ਅਤੇ ਉਹਨਾਂ ਦੇ ਤੀਰ ਬਹੁਤ ਦੂਰ ਤੱਕ।
ਚੱਲਣ ਵਾਲੇ ਤੀਰ ਦੀ ਗਤੀ ਇੰਨੀ ਤੇਜ਼ ਹੁੰਦੀ ਸੀ ਕਿ ਇੱਕ ਤੀਰ ਹੀ 10 ਬੰਦਿਆਂ ਨੂੰ ਚੀਰ ਦਿੰਦਾ ਸੀ।
ਗੁਰੂ ਗੋਬਿੰਦ ਸਿੰਘ ਜੀ ਦੇ ਹਰ ਇੱਕ ਤੀਰ ਉੱਪਰ ਇੱਕ ਤੋਲਾ ਸੋਨਾ ਲੱਗਾ ਹੁੰਦਾ ਸੀ। ਉਹਨਾਂ ਦਾ ਮੰਨਣਾ ਸੀ ਕਿ ਜੇਕਰ ਕਿਸੇ ਵੀ ਸਿਪਾਹੀ ਨੂੰ ਤੀਰ ਲੱਗੇ ਤਾਂ ਉਹ ਆਪਣਾ ਇਲਾਜ ਕਰਵਾ ਸਕੇ ਅਤੇ ਜੇਕਰ ਉਸ ਸਿਪਾਹੀ ਦੀ ਮੌਤ ਹੋ ਜਾਂਦੀ ਹੈ, ਉਸ ਇੱਕ ਤੋਲੇ ਸੋਨੇ ਨੂੰ ਵੇਚ ਕੇ ਉਸ ਸਿਪਾਹੀ ਦਾ ਅੰਤਿਮ ਸੰਸਕਾਰ ਕਰ ਸਕੇ। ਗੁਰੂ ਗੋਬਿੰਦ ਸਿੰਘ ਜੀ ਦਾ ਉਦੇਸ਼ ਕਿਸੇ ਦੀ ਵੀ ਜਾਨ ਮਾਲ ਦੀ ਹਾਨੀ ਕਰਨਾ ਨਹੀਂ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਧਨੁਸ਼ ਦਾ ਭਾਰ ਲਗਭਗ 225 ਕਿਲੋਗ੍ਰਾਮ। ਗੁਰੂ ਗੋਬਿੰਦ ਸਿੰਘ ਜੀ ਨਾ ਸਿਰਫ ਇੱਕ ਅਧਿਆਤਮਿਕ ਆਗੂ ਸਨ, ਸਗੋਂ ਇੱਕ ਮਹਾਨ ਯੋਧਾ ਵੀ ਸਨ।